ਤੰਦਰੁਸਤੀ ਹੀ ਸਾਰੇ ਸੁੱਖਾਂ ਦਾ ਆਧਾਰ ਹੈ। ਤੰਦਰੁਸਤੀ ਹੈ ਤਾਂ ਜਹਾਨ ਹੈ, ਨਹੀਂ ਤਾਂ ਸ਼ਮਸ਼ਾਨ ਹੈ। ਤੰਦਰੁਸਤ ਕੌਣ ਹੈ? ਅੱਜ ਆਪਾਂ ਇਸ ਬਾਰੇ ਵਿਚਾਰ ਕਰਦੇ ਹਾਂ। ਯੋਗ ਦਾ ਸਾਡੇ ਸਰੀਰ ਤੇ ਕੀ ਪ੍ਰਭਾਵ ਹੈ? ਅਸੀਂ ਯੋਗ ਮਾਰਗ ਤੇ ਚੱਲ ਕੇ ਸਰੀਰਕ, ਮਾਨਸਿਕ ਅਤੇ ਅਧਿਆਤਮਿਕ ਉੱਨਤੀ ਨੂੰ ਪ੍ਰਾਪਤ ਕਰ ਸਕਦੇ ਹਾਂ। ਯੋਗ ਦਾ ਅਰਥ ਹੈ ਆਪਣੀ ਚੇਤਨਾ, ਆਪਣੀ ਹੋਂਦ ਦਾ ਗਿਆਨ, ਆਪਣੇ ਅੰਦਰਲੀਆਂ ਸ਼ਕਤੀਆਂ ਨੂੰ ਵਿਕਸਿਤ ਕਰਕੇ ਪਰਮ ਚੇਤਨ ਆਤਮਾ ਦਾ ਸਾਕਸ਼ਾਤ ਦਰਸ਼ਨ ਅਤੇ ਪੂਰਨ ਆਨੰਦ ਦੀ ਪ੍ਰਾਪਤੀ। ਇਸ ਯੋਗ ਕਿਰਿਆ ਵਿੱਚ ਵੱਖ-ਵੱਖ ਕਿਸਮ ਦੀਆਂ ਕਿਰਿਆਵਾਂ ਦਾ ਵਿਧਾਨ ਸਾਡੇ ਰਿਸ਼ੀਆਂ ਮੁਨੀਆਂ ਨੇ ਕੀਤਾ ਹੈ। ਇੱਥੇ ਅਸੀਂ ਮੁੱਖ ਤੌਰ ਤੇ ਆਸਨ ਅਤੇ ਪ੍ਰਾਣਾਯਾਮ ਦੀ ਵਿਆਖਿਆ ਕਰਾਂਗੇ। ਇਹਨਾਂ ਸਾਰੀਆਂ ਕਿਰਿਆਵਾਂ ਨਾਲ ਸਾਡੀ ਸੁੱਤੀ ਚੇਤਨਾ ਜਾਗਦੀ ਹੈ ਤੇ ਵਿਕਸਿਤ ਹੁੰਦੀ ਹੈ। ਮੁਦਰਾ ਤੰਤੂ ਪੁਨਰ ਜਾਗਰਿਤ ਹੁੰਦੇ ਹਨ ਅਤੇ ਨਵੇਂ ਸੈੱਲਜ਼ ਬਣਦੇ ਹਨ। ਯੋਗ ਦੀ ਕਿਰਿਆ ਦੁਆਰਾ ਸਾਡੇ ਸੂਖਮ ਚੇਤਨਾ ਤੰਤਰ ਨੂੰ ਚੁਸਤ ਕੀਤਾ ਜਾਂਦਾ ਹੈ, ਜਿਸ ਨਾਲ ਉਹਨਾਂ ਨਾੜੀਆਂ ਵਿੱਚ ਖੂਨ ਠੀਕ ਢੰਗ ਨਾਲ ਚੱਲਦਾ ਹੈ ਅਤੇ ਨਵੀਂ ਸ਼ਕਤੀ ਦਾ ਵਿਕਾਸ ਹੋਣ ਲੱਗਦਾ ਹੈ। ਯੋਗ ਨਾਲ ਖੂਨ ਉਚਿਤ ਸਮੇਂ ਅਤੇ ਵੇਗ ਨਾਲ ਚੱਲਣ ਕਰਕੇ ਸਰੀਰ ਵਿਗਿਆਨ ਦੇ ਇਸ ਸਿਧਾਂਤ ਅਨੁਸਾਰ ਕਿ ਸਰੀਰ ਦੇ ਸੁੰਗੜਨ ਅਤੇ ਖੁੱਲ੍ਹਣ ਨਾਲ ਸਰੀਰ ਵਿਕਸਿਤ ਹੁੰਦਾ ਹੈ ਅਤੇ ਰੋਗ ਖਤਮ ਹੋ ਜਾਂਦੇ ਹਨ। ਯੋਗ ਆਸਨਾਂ ਨਾਲ ਇਹ ਪ੍ਰਕਿਰਿਆ ਸਹਿਜ ਹੀ ਹੋ ਜਾਂਦੀ ਹੈ। ਆਸਨ ਅਤੇ ਪ੍ਰਾਣਾਯਾਮ ਨਾਲ ਸਰੀਰ ਦੀਆਂ ਗ੍ਰੰਥੀਆਂ ਤੇ ਮਾਸਪੇਸ਼ੀਆਂ ਵਿੱਚ ਖਿੱਚ ਧੱਕ, ਸੁੰਗੜਨ, ਫੈਲਣ ਅਤੇ ਸੁਸਤੀ ਚੁਸਤੀ ਰਾਹੀਂ ਉਹਨਾਂ ਦੀ ਅਰੋਗਤਾ ਵੱਧਦੀ ਹੈ। ਖੂਨ ਨੂੰ ਸੰਭਾਲਣ ਵਾਲੀਆਂ ਧਮਨੀਆਂ ਅਤੇ ਨਾੜੀਆਂ ਵੀ ਸਵਸਥ ਹੋ ਜਾਂਦੀਆਂ ਹਨ। ਇਸ ਤਰ੍ਹਾਂ ਆਸਨ ਅਤੇ ਯੌਗਿਕ ਕਿਰਿਆਵਾਂ ਨਾਲ ਪੈਂਕਰੀਆਸ ਐਕਟਿਵ ਹੋ ਕੇ ਇਨਸੁਲਿਨ ਠੀਕ ਮਾਤਰਾ ਵਿੱਚ ਬਣਨ ਲੱਗ ਜਾਂਦਾ ਹੈ, ਜਿਸ ਨਾਲ ਸ਼ੂਗਰ ਦੀ ਬਿਮਾਰੀ ਠੀਕ ਹੋ ਜਾਂਦੀ ਹੈ। ਹਾਜ਼ਮੇ ਉੱਪਰ ਸਾਰੇ ਸਰੀਰ ਦਾ ਕਾਰਜ ਚੱਲਦਾ ਹੈ। ਬਦਹਜ਼ਮੀ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਇੱਥੋਂ ਤੱਕ ਕਿ ਦਿਲ ਦਾ ਰੋਗ ਵਰਗੀ ਬਿਮਾਰੀ ਦਾ ਆਧਾਰ ਵੀ ਬਦਹਜ਼ਮੀ ਵਿੱਚ ਹੀ ਹੈ। ਯੋਗ ਨਾਲ ਪਾਚਨ ਦਾ ਸਾਰਾ ਤੰਤਰ ਪੂਰਨ ਰੂਪ ਵਿੱਚ ਠੀਕ ਹੋ ਜਾਂਦਾ ਹੈ, ਜਿਸ ਨਾਲ ਸਰੀਰ ਹਲਕਾ ਅਤੇ ਚੁਸਤ ਬਣਿਆ ਰਹਿੰਦਾ ਹੈ। ਯੋਗ ਦੇ ਨਾਲ ਦਿਲ ਦੇ ਰੋਗ ਵਰਗੀ ਭਿਆਨਕ ਬਿਮਾਰੀ ਤੋਂ ਵੀ ਛੁਟਕਾਰਾ ਪਾਇਆ ਜਾ ਸਕਦਾ ਹੈ। ਜਦੋਂ ਫੇਫੜਿਆਂ ਅੰਦਰ ਤੰਦਰੁਸਤ ਹਵਾ ਜਾਂਦੀ ਹੈ ਤਾਂ ਫੇਫੜੇ ਸਵਸਥ ਹੁੰਦੇ ਹਨ ਅਤੇ ਦਮਾ, ਸਾਹ, ਅਲਰਜੀ ਆਦਿ ਤੋਂ ਛੁਟਕਾਰਾ ਮਿਲਦਾ ਹੈ ਅਤੇ ਦਿਲ ਨੂੰ ਵੀ ਤਾਕਤ ਮਿਲਦੀ ਹੈ। ਯੋਗ ਦੀਆਂ ਕਿਰਿਆਵਾਂ ਨਾਲ ਚਰਬੀ ਘਟਦੀ ਹੈ ਤੇ ਸਰੀਰ ਦਾ ਭਾਰ ਘਟ ਜਾਂਦਾ ਹੈ ਤੇ ਸਰੀਰ ਸਵਸਥ, ਸੁਡੌਲ ਤੇ ਸੁੰਦਰ ਹੋ ਜਾਂਦਾ ਹੈ। ਇੰਨਾ ਹੀ ਨਹੀਂ, ਇਸ ਸਥੂਲ ਸਰੀਰ ਦੇ ਨਾਲ ਯੋਗ ਸੂਖਮ ਸਰੀਰ ਦੇ ਮਨ ਲਈ ਅਤੀ ਜ਼ਰੂਰੀ ਹੈ। ਯੋਗ ਨਾਲ ਇੰਦਰੀਆਂ ਅਤੇ ਮਨ ਦੀ ਦੇਖਭਾਲ ਹੁੰਦੀ ਹੈ।
ਅਭਿਆਸ ਨਾਲ ਸਾਧਕ ਗਲਤ ਬਿਆਨ ਅਤੇ ਤਾਮਸਿਕ ਰੁਚੀਆਂ ਨੂੰ ਛੱਡ ਕੇ ਆਪਣਾ ਦਿਵਿਆ ਸਰੂਪ ਪ੍ਰਕਾਸ਼ਮਾਨ, ਆਨੰਦਮਈ, ਸ਼ਾਂਤ, ਪਰਮ ਚੇਤਨ ਆਤਮਾ ਅਤੇ ਪਰਮਾਤਮਾ ਤੱਕ ਪਹੁੰਚਣ ਦੇ ਸਮਰੱਥ ਹੋ ਜਾਂਦਾ ਹੈ। ਇਸ ਪ੍ਰਕਾਰ ਅਸੀਂ ਯੋਗ ਮਾਰਗ ਤੇ ਚੱਲ ਕੇ ਸਰੀਰਕ, ਮਾਨਸਿਕ ਅਤੇ ਅਧਿਆਤਮਿਕ ਉੱਨਤੀ ਨੂੰ ਪ੍ਰਾਪਤ ਕਰ ਸਕਦੇ ਹਾਂ। ਇਸ ਸਰੀਰ ਨੂੰ ਚਲਾਉਣ ਲਈ ਜਿਵੇਂ ਆਹਾਰ ਦੀ ਲੋੜ ਹੈ, ਉਸੇ ਤਰ੍ਹਾਂ ਆਸਨ, ਪ੍ਰਾਣਾਯਾਮ ਆਦਿ ਕਸਰਤ ਵੀ ਅਤੀ ਜ਼ਰੂਰੀ ਹੈ। ਬਿਨਾਂ ਕਸਰਤ ਸਰੀਰ ਬਿਮਾਰ ਅਤੇ ਖਿੱਚ ਰਹਿਤ ਹੋ ਜਾਂਦਾ ਹੈ, ਜਦੋਂ ਕਿ ਨਿਯਮਤ ਰੂਪ ਨਾਲ ਕਸਰਤ ਕਰਨ ਨਾਲ ਕਮਜ਼ੋਰ, ਰੋਗੀ ਅਤੇ ਕਪੂਰ ਵਿਅਕਤੀ ਵੀ ਬਲਵਾਨ, ਤੰਦਰੁਸਤ ਅਤੇ ਸੁੰਦਰ ਬਣ ਜਾਂਦਾ ਹੈ। ਦਿਲ ਦੇ ਰੋਗ, ਸ਼ੂਗਰ, ਮੋਟਾਪਾ, ਵੈ ਦੇ ਰੋਗ, ਬਵਾਸੀਰ, ਗੈਸ, ਮਾਨਸਿਕ ਤਣਾਅ ਆਦਿ ਦਾ ਵੀ ਮੁੱਖ ਕਾਰਨ ਸਰੀਰਕ ਕਸਰਤ ਦੀ ਘਾਟ ਹੈ। ਜੇ ਰੋਜ਼ਾਨਾ ਯੋਗ ਅਭਿਆਸ ਕੀਤਾ ਜਾਵੇ ਤਾਂ ਇਹ ਰੋਗ ਕਦੇ ਵੀ ਹੋ ਨਹੀਂ ਸਕਦੇ। ਕਸਰਤ ਦੀਆਂ ਵੀ ਕਈ ਕਿਸਮਾਂ ਹਨ, ਜਿਨ੍ਹਾਂ ਵਿੱਚੋਂ ਆਸਨ, ਪ੍ਰਾਣਾਯਾਮ ਸਭ ਤੋਂ ਵਧੀਆ ਹੈ। ਦੂਜੀਆਂ ਕਸਰਤਾਂ ਵਿੱਚ ਸਰੀਰਕ ਮਿਹਨਤ ਤਾਂ ਹੁੰਦੀ ਹੈ, ਪਰੰਤੂ ਮਨ ਵਿੱਚ ਇਕਾਗਰਤਾ ਅਤੇ ਸੰਤੁਸ਼ਟੀ ਨਹੀਂ ਆਉਂਦੀ। ਭਾਰੀ ਕਸਰਤ ਕਰਨ ਨਾਲ ਮਾਸਪੇਸ਼ੀਆਂ ਦੀ ਹੀ ਕਸਰਤ ਹੁੰਦੀ ਹੈ, ਸੁਆਸਾਂ ਦੀ ਕਸਰਤ ਨਹੀਂ ਹੁੰਦੀ। ਇਸ ਲਈ ਭਾਰੀ ਕਸਰਤ ਨਾਲ ਮਾਸਪੇਸ਼ੀਆਂ ਇੰਨੀਆਂ ਸਖਤ ਹੋ ਜਾਂਦੀਆਂ ਹਨ ਕਿ ਉਹਨਾਂ ਵਿੱਚ ਹੌਲੀ-ਹੌਲੀ ਖੂਨ ਚੱਲਣਾ ਵੀ ਬੰਦ ਹੋ ਜਾਂਦਾ ਹੈ ਅਤੇ ਦਰਦ ਹੋਣ ਲੱਗ ਜਾਂਦਾ ਹੈ, ਜਦੋਂ ਕਿ ਆਸਨ ਪ੍ਰਾਣਾਯਾਮ ਨਾਲ ਪੂਰਨ ਤੰਦਰੁਸਤੀ ਮਿਲਦੀ ਹੈ, ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਹੁੰਦਾ ਅਤੇ ਸਰੀਰ ਦੇ ਨਾਲ ਮਨ ਵਿੱਚ ਵੀ ਇਕਾਗਰਤਾ ਅਤੇ ਸ਼ਾਂਤੀ ਦਾ ਵਿਕਾਸ ਹੁੰਦਾ ਹੈ। ਆਸਨ ਆਦਿ ਕਰਨ ਪਿੱਛੋਂ ਸਰੀਰ ਦਾ ਤਾਪਮਾਨ ਠੀਕ ਹੋਣ ਤੇ ਹੀ ਇਸ਼ਨਾਨ ਕਰਨਾ ਚਾਹੀਦਾ ਹੈ। ਇਸ਼ਨਾਨ ਨਾਲ ਸਰੀਰ ਵਿੱਚ ਤਾਜ਼ਗੀ ਆਉਂਦੀ ਹੈ, ਵਾਧੂ ਗਰਮੀ ਸ਼ਾਂਤ ਹੋ ਕੇ ਸਰੀਰ ਸ਼ੁੱਧ ਤੇ ਹਲਕਾ ਹੋ ਜਾਂਦਾ ਹੈ, ਕਿਉਂਕਿ ਪਾਣੀ ਨਾਲ ਸਰੀਰ ਸ਼ੁੱਧ ਹੁੰਦਾ ਹੈ, ਸੱਚ ਨਾਲ ਮਨ ਦੀ ਸ਼ੁੱਧੀ ਹੁੰਦੀ ਹੈ। ਰੋਗੀ ਨੂੰ ਛੱਡ ਕੇ ਆਮ ਵਿਅਕਤੀ ਨੂੰ ਇਸ਼ਨਾਨ ਠੰਡੇ ਪਾਣੀ ਨਾਲ ਹੀ ਕਰਨਾ ਚਾਹੀਦਾ ਹੈ। ਗਰਮ ਪਾਣੀ ਨਾਲ ਨਹਾਉਣ ਨਾਲ ਭੁੱਖ ਘੱਟ ਲੱਗਣਾ ਅਤੇ ਕਮਜ਼ੋਰੀ ਆਦਿ ਰੋਗ ਹੋ ਜਾਂਦੇ ਹਨ। ਉਮਰ ਤੋਂ ਪਹਿਲਾਂ ਵਾਲ ਸਫੈਦ ਹੋਣ ਲੱਗ ਜਾਂਦੇ ਹਨ ਅਤੇ ਗਿਰਨ ਲੱਗ ਜਾਂਦੇ ਹਨ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।